ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਈ ਉਹਨਾਂ ਨੂੰ ਸਮਰਪਿਤ ਇੱਕ ਪੰਜਾਬ ਵਿਧਾਨ ਸਭਾ ਦਾ ਇਜਲਾਸ
ਦਹਾਕਿਆਂ ਬਾਅਦ ਪਹਿਲੀ ਵਾਰ ਹੋਇਆ ਕਿ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਚੰਡੀਗੜ੍ਹ ਤੋਂ ਬਾਹਰ ਕੀਤਾ ਗਿਆ। ਲਗਭਗ ਤਰੇਹਠ ਸਾਲ ਬਾਅਦ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਹੋਇਆ। ਅਨੰਦਪੁਰ ਸਾਹਿਬ
ਮੈਨੂੰ ਲੱਗਦਾ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੁਣ ਸੈਂਟਰ ਖਤਮ ਕਰੂਗਾ।
ਜਿਹੜਾ ਚੰਡੀਗੜ੍ਹ ਦੇ ਵਿੱਚ ਉਪ ਰਾਜਪਾਲ, ਲੈਫਟੀਨੈਂਟ ਗਵਰਨਰ ਲਾਇਆ ਜਾ ਸਕੂਗਾ।
ਕੰਗਣਾ ਰਣੌਤ ਬਠਿੰਡੇ ਪਹੁੰਚੀ ਅੱਜ।
ਅੱਜ ਦੀ ਤਰੀਕ ਸੀ ਗਿੱਲ ਸਾਹਿਬ ਬਠਿੰਡੇ ਦੀ ਅਦਾਲਤ ਦੇ ਵਿੱਚ।
ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਜੀ ਚੰਡੀਗੜ੍ਹ।
ਜਿਹੜਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਕੰਟਰੋਲ ਸਿੱਖ ਸੰਗਤ ਕੋਲੋਂ ਖੋਹਣ ਤੇ ਹਰਿਆਣਾ 'ਚ ਇੱਕ ਵੱਖਰੀ ਸੰਸਥਾ।
ਅੱਛਾ ਜੀ, ਹਰਚਰਨ ਸਿੰਘ ਭੁੱਲਰ ਦੀ ਦਿਓ ਖਬਰ ਕਿਵੇਂ ਹੈ? ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਈ ਉਹਨਾਂ ਨੂੰ ਸਮਰਪਿਤ ਇੱਕ ਪੰਜਾਬ ਵਿਧਾਨ ਸਭਾ ਦਾ ਇਜਲਾਸ ਸ਼੍ਰੀ ਅਨੰਦਪੁਰ ਸਾਹਿਬ ਹੋਇਆ, ਉਹਦੇ ਵਿੱਚ ਕਿਹੜੀ ਕਿਹੜੇ ਮਤੇ ਪਾਸ ਹੋਏ, ਉਹਨਾਂ ਦਾ ਮਤਲਬ ਕੀ ਹੈ ਜੀ?
ਜੀ ਗਿੱਲ ਸਾਹਿਬ, ਵਾਕਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਇਆ।
ਹੂੰ
ਸੋ ਇਹ ਦਹਾਕਿਆਂ ਬਾਅਦ ਪਹਿਲੀ ਵਾਰ ਹੋਇਆ ਕਿ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਚੰਡੀਗੜ੍ਹ ਤੋਂ ਬਾਹਰ ਕੀਤਾ ਗਿਆ। ਲਗਭਗ ਤਰੇਹਠ ਸਾਲ ਬਾਅਦ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਹੋਇਆ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਇੱਕ ਟੈਂਟ ਸਿਟੀ ਦੇ ਵਿੱਚ ਹੋਇਆ। ਟੈਂਟ ਸਿਟੀ ਬਣਾ ਕੇ ਉਹਨੂੰ ਬਿਲਕੁਲ ਉਸੇ ਤਰ੍ਹਾਂ ਦੀ ਦਿੱਖ ਦਿੱਤੀ ਗਈ ਸੀ ਜਿਸ ਤਰ੍ਹਾਂ ਦੀ ਪੰਜਾਬ ਵਿਧਾਨ ਸਭਾ ਦੀ ਆ। ਹਾਲਾਂਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਉਠਾਏ ਸੀ ਕਿ ਪਵਿੱਤਰ ਧਰਤੀ ਉੱਪਰ ਪਵਿੱਤਰ ਸਦਨ ਦਾ ਜੁੜਨਾ ਹੀ ਮਹਾਨ ਨਹੀਂ ਹੁੰਦਾ, ਮਹਾਨ ਹੁੰਦਾ ਕਿ ਕੁਛ ਤੁਸੀਂ ਮਹਾਨ ਫੈਸਲੇ ਲੈਂਦੇ ਹੋ, ਉਹ ਫੈਸਲੇ ਸਾਡੇ ਗੁਰੂਆਂ ਦੇ ਨਾਲ ਸੰਬੰਧਿਤ ਹੋਣ, ਸਾਡੇ ਪੰਜਾਬ ਪੰਜਾਬੀਅਤ ਨਾਲ ਸੰਬੰਧਿਤ ਹੋਣ, ਉਹ ਲੈਂਦੇ ਕਿੱਥੇ ਹੋ ਇਹ ਮੈਟਰ ਨਹੀਂ ਕਰਦਾ।
ਹੂੰ ਹੂੰ
ਔਰ ਇਹਦੇ ਤੇ ਸਵਾਲ ਵੀ ਉੱਠੇ ਸੀਗੇ ਕਿ ਬਹੁਤ ਖਰਚਾ ਜਿਹੜਾ ਕੀਤਾ ਗਿਆ, ਬੜੀ ਟੈਂਟ ਸਿਟੀ ਦੇ ਵਿੱਚ ਆਲੀਸ਼ਾਨ ਕੁਰਸੀਆਂ ਲਾਈਆਂ ਗਈਆਂ ਔਰ ਇਹ ਸੈਸ਼ਨ ਵੱਖਰਾ ਕਰਨ ਦੇ ਨਾਂ ਦੇ ਉੱਤੇ ਜਾਂ ਬਾਹਰ ਕਰਨ ਦੇ ਨਾਂ ਦੇ ਉੱਤੇ ਚੰਡੀਗੜ੍ਹ ਤੋਂ ਪੰਜਾਬ ਸਿਰ ਬੋਝ ਜਿਹੜਾ ਪਿਆ, ਇਹ ਸਵਾਲ ਵੀ ਉੱਠੇ। ਖੈਰ, ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਪੰਜਾਬ ਵਿਧਾਨ ਸਭਾ ਦਾ ਇਜਲਾਸ ਹੋਇਆ, ਉਸ ਇਜਲਾਸ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਦਰਬਾਰ ਸਾਹਿਬ ਗਲਿਆਰੇ ਸਣੇ ਦੋ ਸ਼ਹਿਰਾਂ ਤਲਵੰਡੀ ਸਾਬੋ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਮਤਾ ਪਾਸ ਕੀਤਾ ਗਿਆ। ਸੋ ਇਹ ਜਿਹੜੇ ਮਤੇ ਨੇ ਉਹ ਸਰਬਸੰਮਤੀ ਦੇ ਨਾਲ ਪਾਸ ਕੀਤੇ। ਹਾਲਾਂਕਿ ਇਸ ਵਿਚਾਲੇ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਜਦੋਂ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਬਾਰੇ ਸਪਸ਼ਟੀਕਰਨ ਮੰਗਿਆ ਕਿ ਉਹ ਤਾਂ ਪਹਿਲਾਂ ਹੀ ਪਵਿੱਤਰ ਹੈ, ਹੁਣ ਤੱਕ ਵੀ ਤਾਂ ਪਵਿੱਤਰ ਹੀ ਹੈ, ਜਦੋਂ ਪ੍ਰਗਟ ਸਿੰਘ ਹੋਰਾਂ ਨੇ ਕੀਤਾ ਗਿਆ ਤਾਂ ਉਹਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਗਲਿਆਰੇ ਨੂੰ ਲੋਕ ਪਹਿਲਾਂ ਆਪਣੀ ਸ਼ਰਧਾ ਭਾਵਨਾ ਨਾਲ ਪਵਿੱਤਰ ਮੰਨਦੇ ਨੇ, ਪਰ ਇਸ ਬਾਰੇ ਕੋਈ ਅਧਿਕਾਰਤ ਐਲਾਨ ਨਹੀਂ ਹੋਇਆ ਸੀ ਆਫੀਸ਼ੀਅਲੀ, ਇਸ ਲਈ ਜੇਕਰ ਉੱਥੇ ਕਿਸੇ ਕਿਸਮ ਦੀ ਕੋਈ ਮਨਾਹੀ ਵਾਲੀ ਗਤੀਵਿਧੀ ਹੈ ਤਾਂ ਉਸ ਨੂੰ ਬਿਲਕੁਲ ਰੋਕਿਆ ਜਾ ਸਕੇਗਾ।
ਹੂੰ
ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਮਤੇ ਪੇਸ਼ ਕੀਤੇ ਗਏ ਉਹਨਾਂ ਮੁਤਾਬਕ ਬਹੁਤ ਸਾਲਾਂ ਤੋਂ ਮੰਗ ਉੱਠ ਰਹੀ ਸੀ। ਮੰਗ ਨੂੰ ਮੁੱਖ ਰੱਖਦਿਆਂ ਸਦਨ ਸਿਫਾਰਸ਼ ਕਰਦਾ ਹੈ ਕਿ ਸੂਬਾ ਸਰਕਾਰ ਤਿੰਨ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਕੇ ਮਾਸ, ਸ਼ਰਾਬ, ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਵਰਤੋਂ ਤੇ ਪਾਬੰਦੀ ਲਗਾਏ। ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਸਿਗਰਟ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਜਿਹੜੀ ਉਹ ਪੂਰੀ ਕੀਤੀ ਜਾਵੇ। ਔਰ ਇਹ ਸ਼ਹਿਰ ਨਾ ਸਿਰਫ ਧਾਰਮਿਕ ਕੇਂਦਰ ਬਲਕਿ ਸਾਡੀ ਸੱਭਿਆਚਾਰਕ ਵਿਰਾਸਤ ਦੇ ਪ੍ਰਤੀਕ ਵੀ ਨੇ। ਸੋ ਇਹ ਜ਼ਿਕਰ ਵੀ ਜਿਹੜਾ ਉੱਥੋਂ ਉਹ ਹੋਇਆਗਾ। ਸੋ ਹੁਣ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਰੂਪ ਦੇ ਵਿੱਚ ਲਾਗੂ ਜਿਹੜਾ ਕੀਤਾ ਜਾਣਾ ਹੈ, ਇਹ ਪੰਜਾਬ ਸਰਕਾਰ ਦੇ ਵੱਲੋਂ ਖਾਕਾ ਗਾ ਜਿਹੜਾ ਉਹ ਤੈਅ ਕੀਤਾ ਜਾਊਗਾ। ਉਂਝ ਪਵਿੱਤਰ ਸ਼ਹਿਰ ਦਾ ਜਿਹੜਾ ਐਲਾਨ ਹੈ, ਉਹ ਐਲਾਨ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਜਿਹੜਾ ਮਾਸ, ਤੰਬਾਕੂ ਤੇ ਹੋਰ ਪਾਬੰਦੀਸ਼ੁਦਾ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਸਖਤੀ ਜਿਹੜੀ ਹੈਗੀ ਮਨਾਹੀ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਨਜ਼ਰ ਆਏਗੀ। ਜੀ ਗਿੱਲ ਸਾਹਿਬ।
ਅੱਛਾ ਜੀ, ਇਹ ਦੱਸਿਓ ਵੀ ਹੁਣ ਚੰਡੀਗੜ੍ਹ ਦਾ ਜਿਹੜਾ ਮਾਮਲਾ ਹੈ, ਮੈਨੂੰ ਲੱਗਦਾ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੁਣ ਸੈਂਟਰ ਖਤਮ ਕਰੂਗਾ।
ਬਿਲਕੁਲ ਜੀ, ਇਹੀ ਰਾਹ ਤਿਆਰ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬੀਆਂ ਦੇ ਤਿੱਖੇ ਰੋਹ ਤੋਂ ਬਾਅਦ ਕੇਂਦਰ ਸਰਕਾਰ ਇੱਕ ਵਾਰ ਪਿੱਛੇ ਹਟਿਆ, ਲੇਕਿਨ ਕੇਂਦਰ ਸਰਕਾਰ ਦੀ ਸਕੀਮ ਇਹੀ ਹੈ ਕਿ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਜਿਹੜਾ ਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਖਤਮ ਕਰਨ ਦੀ ਕੋਸ਼ਿਸ਼ ਉਹ ਕੀਤੀ ਜਾ ਰਹੀ ਆ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਜਵੀਜ਼ ਲਿਆਂਦੀ ਜਾ ਸਕਦੀ ਹੈ ਜਿਹਦੇ ਤਹਿਤ ਜਿਹੜਾ ਚੰਡੀਗੜ੍ਹ ਦੇ ਵਿੱਚ ਉਪ ਰਾਜਪਾਲ ਲੈਫਟੀਨੈਂਟ ਗਵਰਨਰ ਲਾਇਆ ਜਾ ਸਕੂਗਾ। ਇਹਦੇ ਨਾਲ ਪੰਜਾਬ ਦਾ, ਕਿਉਂਕਿ ਹੁਣ ਕੀ ਹੈ, ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਦਾ ਪ੍ਰਸ਼ਾਸਕ ਹੁੰਦਾ, ਪਿਛਲੇ ਇਕਤਾਲੀਆਂ ਸਾਲਾਂ ਤੋਂ ਇਵੇਂ ਚੱਲਿਆ ਆ ਰਿਹਾ। ਲੇਕਿਨ ਕੇਂਦਰ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਜਵੀਜ਼ ਲਿਆ ਰਹੀ ਹੈ ਜਿਹਦੇ ਤਹਿਤ ਜਿਹੜਾ ਪੰਜਾਬ ਦਾ ਰਾਜਪਾਲ ਚੰਡੀਗੜ੍ਹ ਦਾ ਪ੍ਰਸ਼ਾਸਕ ਦੀ ਬਜਾਏ ਜਿਵੇਂ ਦਿੱਲੀ ਦੇ ਵਿੱਚ ਲੈਫਟੀਨੈਂਟ ਗਵਰਨਰ ਜਿਹੜਾ ਪ੍ਰਸ਼ਾਸਕ ਹੁੰਦਾ, ਉਸੇ ਤਰੀਕੇ ਦੇ ਨਾਲ ਲੈਫਟੀਨੈਂਟ ਗਵਰਨਰ ਲਾਉਣ ਦੀ ਪ੍ਰਕਿਰਿਆ ਹੋ ਸਕਦੀ ਹੈ। ਲੇਕਿਨ ਪੰਜਾਬੀਆਂ ਦੇ ਵਿਰੋਧ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਹੁਣ ਇਹ ਜਿਹੜਾ ਆਉਣ ਵਾਲੇ ਬਜਟ ਇਜਲਾਸ ਦੇ ਵਿੱਚ ਲਿਆਂਦੇ ਜਾਣ ਦੀ ਤਜਵੀਜ਼ ਸੀ, ਉਹਨੂੰ ਇੱਕ ਵਾਰ ਟਾਲ ਦਿੱਤਾ ਗਿਆ ਗਾ। ਸਰਕਾਰ ਨੇ ਸਰਦ ਰੁੱਤ ਇਜਲਾਸ ਦੇ ਵਿੱਚ ਜਿਹੜਾ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਸੋਧ ਬਿੱਲ ਪੇਸ਼ ਕਰਨ ਲਈ ਸੂਚੀਬੱਧ ਕੀਤਾ ਸੀ, ਜਿਹਦੇ ਤਹਿਤ ਚੰਡੀਗੜ੍ਹ ਨੂੰ ਧਾਰਾ ਦੋ ਸੌ ਚਾਲੀ 'ਚ ਸ਼ਾਮਲ ਕਰਕੇ ਬਾਕੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਾਂਗ ਸਿੱਧਾ ਰਾਸ਼ਟਰਪਤੀ ਦੇ ਅਧੀਨ ਕੀਤਾ ਜਾਣਾ ਸੀਗਾ, ਉਹ ਤੋਂ ਇੱਕ ਵਾਰ ਜਿਹੜਾ ਪਿੱਛੇ ਉਹ ਹਟਦਾ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਦੂਜਾ ਵੱਡਾ ਮਸਲਾ ਗਾ ਗਿੱਲ ਸਾਹਿਬ ਇੱਕ ਆਹ ਦਿਨਾਂ ਦੇ ਵਿੱਚ। ਇਹ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਦੀ ਇਲੈਕਸ਼ਨ ਬਹਾਲੀ ਦਾ ਮਸਲਾ ਗਾ ਜਿਹੜਾ, ਉਹ ਵੀ ਪੰਜਾਬੀ ਲੜ ਕੇ ਹਟੇ ਨੇ, ਉਹਦਾ ਐਲਾਨ ਹੋ ਚੁੱਕਿਆ, ਲੇਕਿਨ ਉੱਥੇ ਧਰਨਾ ਦਿਨ ਰਾਤ ਦਾ ਜਾਰੀ ਹੈ, ਪੱਕਾ ਮੋਰਚਾ ਜਾਰੀ ਹੈ, ਲੇਕਿਨ ਅਜੇ ਤੱਕ ਵੀ ਇਹ ਐਲਾਨ ਨਹੀਂ ਕੀਤਾ ਗਿਆ ਕਿ ਸੈਨੇਟ ਦੀ ਇਲੈਕਸ਼ਨ ਜਿਹੜੀ ਆ ਉਹ ਕਦੋਂ ਹੋਊਗੀ। ਮੈਂ ਅੱਜ ਹੀ ਸੁਣ ਰਿਹਾ ਸੀ ਉੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਵੀ ਵਿਦਿਆਰਥੀ ਕਹਿ ਰਹੇ ਨੇ ਕਿ ਸਾਡੇ ਨਾਲ ਵੀ ਧੱਕਾ ਕਰਨ ਦੀ ਤਜਵੀਜ਼ ਆ, ਕਿਉਂਕਿ ਛੱਬੀ ਨਵੰਬਰ ਨੂੰ ਵਿਦਿਆਰਥੀਆਂ ਨੇ ਯੂਨੀਵਰਸਿਟੀ ਬੰਦ ਦਾ ਸੱਦਾ ਦਿੱਤਾ ਹੋਇਆ ਔਰ ਉੱਥੇ ਵੀ ਯੂਨੀਵਰਸਿਟੀ ਬੰਦ ਦੇ ਸੱਦੇ ਨੂੰ ਤਾਰਪੀਡੋ ਕਰਨ ਦੇ ਲਈ ਉਸੇ ਦਿਨ ਪ੍ਰੀਖਿਆਵਾਂ ਰੱਖਤੀਆਂ, ਉਸੇ ਦਿਨ ਯੂਨੀਵਰਸਿਟੀ ਦੇ ਸਾਰੇ ਡਿਪਾਰਟਮੈਂਟ ਖੋਲ੍ਹਣ ਦੀ ਜਾਂ ਖੁੱਲ੍ਹੇ ਰੱਖਣ ਦੇ ਲਈ ਜ਼ੋਰ ਜਿਹੜਾ ਐਡੀ ਚੋਟੀਦਾਰ ਲੱਗਿਆ ਹੋਇਆ। ਹੁਣ ਇੱਕ ਪਾਸੇ ਯੂਨੀਵਰਸਿਟੀ ਸਾਥੋਂ ਖੋਹੀ ਜਾ ਰਹੀ ਹੈ, ਸੈਨੇਟ ਬਹਾਲੀ ਦੇ ਲਈ ਲੜ ਰਹੇ ਵਿਦਿਆਰਥੀਆਂ ਦੇ ਸੰਘਰਸ਼ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਦੂਸਰੇ ਪਾਸੇ ਇਹਨਾਂ ਹੀ ਦਿਨਾਂ ਦੇ ਵਿੱਚ ਚੰਡੀਗੜ੍ਹ ਜਿਹੜਾ ਉਹ ਤੋਂ ਪੰਜਾਬ ਦੀ ਹੱਕ ਜਤਾਈ ਹੈਗੀ ਜਿਹੜੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ। ਔਰ ਕੇਂਦਰੀ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸੌਖਾ ਬਣਾਉਣ ਦਾ ਪ੍ਰਸਤਾਵ ਜਿਹੜਾ ਉਹ ਵਿਚਾਰਧੀਨ ਹੈ। ਤੇ ਸੌਖਾ ਬਣਾਉਣ ਦਾ ਨਹੀਂ, ਅਸਲ ਦੇ ਵਿੱਚ ਪੰਜਾਬ ਦੀ ਜਿਹੜੀ ਹੱਕ ਜਤਾਈ ਹੈ ਚੰਡੀਗੜ੍ਹ, ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਉਹ ਹੈ ਜੀ।
ਅੱਛਾ ਜੀ, ਕੰਗਣਾ ਰਣੌਤ ਬਠਿੰਡੇ ਪਹੁੰਚੀ ਅੱਜ?
ਅੱਜ ਦੀ ਤਰੀਕ ਸੀ ਗਿੱਲ ਸਾਹਿਬ ਬਠਿੰਡੇ ਦੀ ਅਦਾਲਤ ਦੇ ਵਿੱਚ, ਲੇਕਿਨ ਕੰਗਣਾ ਰਣੌਤ ਆਪ ਤਾਂ ਨਹੀਂ ਪਹੁੰਚੀ, ਆਪਦੇ ਵਕੀਲ ਭੇਜਤੇ।
ਹੂੰ ਹੂੰ
ਪਿਛਲੇ ਦਿਨੀ ਕੰਗਣਾ ਰਣੌਤ ਬਠਿੰਡਾ ਦੀ ਅਦਾਲਤ ਦੇ ਵਿੱਚ ਪਹੁੰਚੀ ਸੀ। ਬੇਬੇ ਮਹਿੰਦਰ ਕੌਰ ਦੀ ਇਹ ਪਹਿਲੀ ਪ੍ਰਾਪਤੀ ਸੀ ਕਿ ਜਿਹੜੀ ਕੰਗਣਾ ਰਣੌਤ ਆਪਣੇ ਆਪ ਨੂੰ ਮਤਲਬ ਬਹੁਤ ਉੱਪਰ ਦਿਖਾਉਂਦੀ ਸੀ ਔਰ ਉਦੋਂ ਟਵੀਟ ਕਰ ਕਰ ਪੰਜਾਬ ਦੀਆਂ ਬੀਬੀਆਂ ਦਾ ਕਿਸਾਨ ਅੰਦੋਲਨ ਵੇਲੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਜ਼ਾਕ ਉਡਾਉਂਦੀ ਸੀ, ਤੇ ਉਹ ਪਿਛਲੇ ਮਹੀਨੇ ਬਠਿੰਡਾ ਦੀ ਅਦਾਲਤ 'ਚ ਆਈ। ਅੱਜ ਫੇਰ ਉਹਦੀ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ੀ ਸੀ ਔਰ ਉਸ ਪੇਸ਼ੀ ਦੇ ਦੌਰਾਨ ਕੰਗਣਾ ਰਣੌਤ ਹਾਜ਼ਰ ਨਹੀਂ ਹੋਈ, ਲੇਕਿਨ ਉੱਥੇ ਉਹਦੇ ਖਿਲਾਫ ਚਾਰਜ ਫਰੇਮ ਹੋ ਗਿਆ ਜੀ, ਕੇਸ ਚੱਲ ਰਿਹਾ ਉਹਦੇ ਖਿਲਾਫ।
ਹੂੰ
ਬਠਿੰਡਾ ਦੀ ਅਦਾਲਤ 'ਚ, ਔਰ ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਸੁਣਵਾਈ ਦੌਰਾਨ ਜਿਹੜਾ ਉਹਦਾ ਵਕੀਲ ਪੇਸ਼ ਹੋਇਆ, ਉਹਨੇ ਨਿੱਜੀ ਪੇਸ਼ੀ ਤੋਂ ਛੋਟ ਦੀ ਮੰਗ ਕੀਤੀ ਕੰਗਣਾ ਦੇ ਲਈ, ਪਰ ਅਦਾਲਤ ਨੇ ਅਜੇ ਤੱਕ ਨਿੱਜੀ ਪੇਸ਼ੀ ਤੋਂ ਛੋਟ ਜਿਹੜੀ ਆ ਉਹ ਨਹੀਂ ਦਿੱਤੀ। ਹਾਲਾਂਕਿ ਅਰਜ਼ੀ ਦੇ ਵਿੱਚ ਇਹਦੇ ਵਕੀਲ ਨੇ ਕਿਹਾ ਕਿ ਏਅਰਪੋਰਟ ਤੇ ਕੰਗਣਾ ਤੇ ਹਮਲਾ ਹੋਇਆ ਸੀ, ਕੁਝ ਐਫ ਆਈ ਆਰ ਦਾ ਵੀ ਹਵਾਲਾ ਗਾ ਜਿਹੜਾ ਉਹ ਦਿੱਤਾ ਗਿਆ। ਔਰ ਹੁਣ ਕੰਗਣਾ ਦੇ ਵਕੀਲ ਚਾਰ ਦਸੰਬਰ ਨੂੰ ਅਗਲੀ ਪੇਸ਼ੀ ਮੌਕੇ ਆਪਦਾ ਜਵਾਬ ਦਾਇਰ ਕਰਨਗੇ। ਪਿਛਲੀ ਸੁਣਵਾਈ ਸਮੇਂ ਜਿਹੜਾ ਕੰਗਣਾ ਨੇ ਮੁਆਫੀ ਵੀ ਮੰਗੀ ਸੀ, ਲੇਕਿਨ ਬੇਬੇ ਮਹਿੰਦਰ ਕੌਰ ਨੇ ਉਹਨੂੰ ਮੁਆਫ ਨਹੀਂ ਕੀਤਾ ਕਿ ਉਹ ਟਾਈਮ ਲੰਘ ਗਿਆ ਮਾਫੀ ਵਾਲਾ, ਉਦੋਂ ਤਾਂ ਤੁਸੀਂ ਹਾਈ ਕੋਰਟ ਸੁਪਰੀਮ ਕੋਰਟ ਦਾ ਰੁਖ ਕਰਦੇ ਰਹੇ ਤੇ ਹੁਣ ਮਾਫੀ ਵਾਲਾ ਸਮਾਂ ਲੰਘ ਚੁੱਕਿਆ ਹੈਗਾ। ਸੋ ਇਹ ਵੀਹ ਸੌ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਦੇ ਸਮੇਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਸਤਾਸੀ ਸਾਲਾ ਬਿਰਧ ਮਾਤਾ ਮਹਿੰਦਰ ਕੌਰ ਬਾਰੇ ਟਪੀ ਟਵੀਟ ਦਾ ਮਸਲਾ ਗਾ, ਜਿਹਦੇ ਤਹਿਤ ਕੰਗਣਾ ਦੇ ਖਿਲਾਫ ਬਠਿੰਡਾ ਦੀ ਅਦਾਲਤ ਦੇ ਵਿੱਚ ਅੱਜ ਦੋਸ਼ ਆਇਦ ਕੀਤੇ ਗਏ ਨੇ। ਜੀ
ਅੱਛਾ, ਇਹ ਦੱਸਿਓ ਵੀ ਐਸਡੀਐਮ ਕੋਹਲੀ ਭੱਜਿਆ ਹੋਇਆ ਸੀ, ਫੜ ਲਿਆ ਜੀ?
ਗਿੱਲ ਸਾਹਿਬ, ਇਹਨੂੰ ਕੋਹਲੀ ਨੂੰ ਅਜੇ ਤੱਕ ਵੀ ਫੜਿਆ ਨਹੀਂ ਗਿਆ। ਤੁਸੀਂ ਦੇਖੋ ਵੀ ਇਹ ਮਸਲਾ ਗਾ ਜਿਹੜਾ ਕਿੰਨਾ ਪੁਰਾਣਾ, ਪੰਜ ਮਹੀਨੇ ਪੁਰਾਣਾ ਮਸਲਾ, ਰਾਏਕੋਟ ਤਹਿਸੀਲ ਦਾ ਮਸਲਾ ਗਾ ਇਹ ਕਿ ਰਾਏਕੋਟ ਦੇ ਵਿੱਚ ਐਸਡੀਐਮ ਦੀ ਅਦਾਲਤ ਦੇ ਵਿੱਚ ਜਦੋਂ ਰੇਡ ਹੋਈ ਸੀਗੀ ਤਾਂ ਉਦੋਂ ਐਸਡੀਐਮ ਗੁਰਵੀਰ ਸਿੰਘ ਕੋਹਲੀ ਦੇ ਸਟੈਨੋ ਜਤਿੰਦਰ ਸਿੰਘ ਨੀਟਾ ਨੂੰ ਫੜਿਆ ਸੀ ਔਰ ਅਲਮਾਰੀ ਦੇ ਵਿੱਚੋਂ ਚੌਵੀ ਲੱਖ ਛੇ ਹਜ਼ਾਰ ਰੁਪਈਆ ਬਰਾਮਦ ਹੋਇਆ ਸੀਗਾ। ਇਹ ਬਾਰਾਂ ਜੂਨ ਦਾ ਮਸਲਾ, ਪੰਜ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ। ਔਰ ਇਹ ਸਟੈਨੋ ਤਾਂ ਉਦੋਂ ਦਾ ਲੁਧਿਆਣੇ ਵਾਲੀ ਜੇਲ੍ਹ 'ਚ ਆ, ਲੇਕਿਨ ਐਸਡੀਐਮ ਕੋਹਲੀ ਨੂੰ ਅਜੇ ਤੱਕ ਵੀ ਜਿਹੜਾ ਉਹ ਅਰੈਸਟ ਨਹੀਂ ਕੀਤਾ ਗਿਆ। ਹੁਣ ਇਹਨੂੰ ਹੋਰ ਅਦਾਲਤ ਤੋਂ ਰਾਹਤ ਆ ਗਈ ਜਿਹੜੀ ਉਹ ਮਿਲ ਗਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਣ ਇਸ ਸਸਪੈਂਡ ਕੀਤੇ ਹੋਏ ਐਸਡੀਐਮ ਜਿਹੜਾ ਕੋਹਲੀ ਹੈਗਾ ਉਸ ਨੂੰ ਅਠਾਈ ਨਵੰਬਰ ਤੱਕ ਦੀ ਜਿਹੜੀ ਹੈਗੀ ਉਹ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ। ਹੁਣ ਇਹਨੂੰ ਅਦਾਲਤ ਤੋਂ ਰਾਹਤ ਮਿਲ ਗਈ ਹੈ ਜੀ, ਹੁਣ ਤਾਂ ਇਹਨੂੰ ਕੀ ਗ੍ਰਿਫਤਾਰ ਕਰਨਾ ਹੈ, ਲੇਕਿਨ ਬਣਦਾ ਇਹ ਸੀਗਾ ਕਿ ਇਸ ਦੀ ਗ੍ਰਿਫਤਾਰੀ ਹੈਗੀ ਜਿਹੜੀ ਉਹ ਕੀਤੀ ਜਾਂਦੀ ਹੁਣ ਤੱਕ। ਸੋ ਛੋਟੇ ਮੁਲਾਜ਼ਮਾਂ ਦੇ ਉੱਤੇ ਗਾਜ਼ ਡਿੱਗਦੀ ਹੈ ਜਿਹੜੀ ਅਕਸਰ ਗੱਲ ਕਹੀ ਜਾਂਦੀ ਰਹਿੰਦੀ ਆ, ਔਰ ਵੱਡੇ ਅਫਸਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਉਹ ਬਚ ਜਾਂਦੇ ਨੇ। ਇੱਧਰ ਜੇ ਗੱਲਬਾਤ ਕਰਨੀ ਹੋਵੇ ਤਾਂ ਇੱਕ ਐਸਡੀਐਮ ਦੀ ਜਿਹੜੀ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਹੋਈ ਆ ਪੰਜਾਬ ਦੇ ਵਿੱਚ, ਇਹ ਇੱਕ ਵੱਖਰਾ ਇਸ਼ੂ ਹੈਗਾ। ਇਹ ਬਟਾਲਾ ਦਾ ਮਸਲਾ ਹੈਗਾ ਜੀ, ਔਰ ਐਸਡੀਐਮ ਕਮ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਪਾਂਥੇ ਨੂੰ ਜਿਹੜਾ ਵਿਜੀਲੈਂਸ ਨੇ ਲੰਘੀ ਦੇਰ ਸ਼ਾਮ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਔਰ ਇਹ ਬਟਾਲਾ ਦੇ ਜਿਹੜਾ ਬੀਕੇ ਕੰਪਲੈਕਸ ਦੇ ਵਿਅਕਤੀ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਕਰਦੇ ਆ ਵਿਜੀਲੈਂਸ ਨੇ ਐਸਡੀਐਮ ਦੀ ਰਿਹਾਇਸ਼ ਤੇ ਛਾਪਾ ਮਾਰਿਆ ਤਾਂ ਗਿੱਲ ਸਾਹਿਬ ਉੱਥੋਂ ਤੇਰਾਂ ਲੱਖ ਰੁਪਈਆ ਨਗਦ ਬਰਾਮਦ ਹੋਇਆ। ਇਹ ਪੰਜਾਬ ਦੇ ਵਿੱਚ ਅਫਸਰਾਂ ਦੀ ਅੱਜ ਕੱਲ੍ਹ ਚਾਂਦੀ ਹੈ ਜੀ, ਬੜਾ ਪੈਸਾ ਇਹਨਾਂ ਕੋਲੇ ਇਕੱਠਾ ਹੋਇਆ ਹੋਇਆ ਲੀਡਰਾਂ ਵਾਂਗੂ ਜੀ।
ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਜੀ ਚੰਡੀਗੜ੍ਹ?
ਬਿਲਕੁਲ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਅਹਿਮ ਮੀਟਿੰਗ ਹੈਗੀ ਜਿਹੜੀ ਉਹ ਕੀਤੀ ਗਈ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਇਹ ਕੋਰ ਕਮੇਟੀ ਦੀ ਮੀਟਿੰਗ ਕੀਤੀ ਆ, ਉਹਦੇ ਵਿੱਚ ਇੱਕ ਤਾਂ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਕੰਟਰੋਲ ਸਿੱਖ ਸੰਗਤ ਕੋਲੋਂ ਖੋਹਣ ਤੇ ਹਰਿਆਣਾ 'ਚ ਇੱਕ ਵੱਖਰੀ ਸੰਸਥਾ ਸਥਾਪਿਤ ਕਰਕੇ ਐਸਜੀਪੀਸੀ ਨੂੰ ਜ਼ਬਰਦਸਤੀ ਵੰਡਣ ਵਰਗੇ ਜਿਹੜੇ ਕੰਮ ਨੇ, ਉਹ ਉਹਨਾਂ ਦਾ ਜ਼ਿਕਰ ਜਿਹੜਾ ਉਹ ਕੀਤਾ ਹੈਗਾ ਔਰ ਕੇਂਦਰ ਤੇ ਸੂਬਾ ਸਰਕਾਰਾਂ ਨੂੰ ਜ਼ੋਰਦਾਰ ਅਪੀਲ ਕੀਤੀ ਹੈ ਕਿ ਉਹ ਸਿੱਖ ਧਾਰਮਿਕ ਮਾਮਲਿਆਂ 'ਚ ਜਿਹੜਾ ਦਖਲ ਦੇਣ ਤੇ ਸਿੱਖ ਸੰਸਥਾਵਾਂ ਤੇ ਗੁਰਦੁਆਰਿਆਂ, ਜਿਨ੍ਹਾਂ 'ਚ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਵਿਖੇ ਪੰਥ ਦੇ ਪਵਿੱਤਰ ਤਖਤ ਵੀ ਸ਼ਾਮਲ ਨੇ, ਉਹਦੇ ਕੰਟਰੋਲ ਜਿਹੜੇ ਨੇ ਉਹਨੂੰ ਹੜੱਪਣ ਦੇ ਖਿਲਾਫ ਜਿਹੜੀ ਗੱਲ ਆ ਉਹ ਅੱਜ ਕੀਤੀ ਗਈ ਆ। ਔਰ ਅੱਜ ਜਦੋਂ ਚੰਡੀਗੜ੍ਹ ਵਿਖੇ ਕੋਰ ਕਮੇਟੀ ਦੀ ਮੀਟਿੰਗ ਹੋ ਰਹੀ ਸੀ ਤਾਂ ਉਸ ਮੀਟਿੰਗ ਦੇ ਵਿੱਚ ਮਤੇ ਪਾਸ ਕੀਤੇ ਗਏ। ਉਹਨਾਂ 'ਚ ਕਿਹਾ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੂਜੇ ਧਰਮਾਂ ਦੇ ਧਾਰਮਿਕ ਵਿਸ਼ਵਾਸਾਂ, ਪ੍ਰਥਾਵਾਂ ਤੇ ਮਾਮਲਿਆਂ ਵਿੱਚ ਸਰਕਾਰੀ ਦਖਲਅੰਦਾਜ਼ੀ ਤੇ ਦਮਨ ਨੂੰ ਰੋਕਣ ਲਈ ਸਰਵਉੱਚ ਤੇ ਬੇਮਿਸਾਲ ਕੁਰਬਾਨੀ ਦਿੱਤੀ। ਉਹ ਕਹਿੰਦੇ ਇੱਕ ਵੱਡੀ ਵਿਡੰਬਣਾ ਹੈ ਕਿ ਕੇਂਦਰ ਤੇ ਮਹਾਰਾਸ਼ਟਰ, ਬਿਹਾਰ ਤੇ ਹਰਿਆਣਾ 'ਚ ਸਰਕਾਰਾਂ ਧਾਰਮਿਕ ਦਖਲਅੰਦਾਜ਼ੀ ਤੇ ਦਮਨ ਦਾ ਉਹੀ ਪਾਪ ਕਰ ਰਹੀਆਂ ਜਿਹਦੇ ਵਿਰੁੱਧ ਗੁਰੂ ਸਾਹਿਬ ਨੇ ਆਪਣਾ ਜੀਵਨ ਕੁਰਬਾਨ ਕੀਤਾ। ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਦੇ ਵਿੱਚ ਹੋਈ ਇਸ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਬੀਜੇਪੀ ਦੇ ਉੱਤੇ ਸਿੱਧੇ ਢੰਗ ਦੇ ਨਾਲ ਜਿਹੜਾ ਉਹ ਸਿਆਸੀ ਹਮਲੇ ਕੀਤੇ ਗਏ ਅਕਾਲੀ ਦਲ ਦੇ ਵੱਲੋਂ। ਮੈਨੂੰ ਲੱਗਦਾ ਕਿ ਇੱਕ ਪਾਸੇ ਤਰਨ ਤਾਰਨ ਦੀ ਇਲੈਕਸ਼ਨ ਤੋਂ ਬਾਅਦ ਜਦੋਂ ਇਹ ਗੱਲ ਚੱਲ ਰਹੀ ਆ ਕਿ ਅਕਾਲੀ ਦਲ ਸਟਰੋਂਗ ਹੋ ਰਿਹਾ ਹੈ, ਕਿ ਅਕਾਲੀ ਭਾਜਪਾ ਗੱਠਜੋੜ ਵਾਲੇ ਪਾਸੇ ਨੂੰ ਗੱਲ ਵੱਧ ਸਕਦੀ ਹੈ, ਦੂਜੇ ਪਾਸੇ ਭਾਜਪਾ ਦੇ ਜਿਹੜੇ ਸਟੈਪ ਨੇ, ਚਾਹੇ ਉਹ ਚੰਡੀਗੜ੍ਹ ਦੇ ਮਸਲੇ ਤੇ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਹੈ, ਜਾਂ ਜਿਵੇਂ ਅੱਜ ਅਕਾਲੀ ਦਲ ਦਾ ਜਿਹੜਾ ਰਵੱਈਆ ਨਜ਼ਰ ਆਇਆ ਕਿ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਹਰਿਆਣਾ ਦੀ ਕਮੇਟੀ ਔਰ ਬਿਹਾਰ ਤੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ ਸੈਂਟਰ ਦੀ ਜਾਂ ਬੀਜੇਪੀ ਦੀ, ਉਹਦੇ ਖਿਲਾਫ ਬੋਲ ਰਿਹਾ ਅਕਾਲੀ ਦਲ। ਉਹ 'ਚੋਂ ਲੱਗਦਾ ਨਹੀਂ ਕਿ ਅਕਾਲੀ ਭਾਜਪਾ ਗੱਠਜੋੜ ਇੰਨਾ ਸੌਖਿਆਂ ਸੰਭਵ ਹੋ ਸਕਦਾ ਜੀ।
ਅੱਛਾ, ਇੱਕ ਸਮਝ ਨਹੀਂ ਆਉਂਦੀ, ਬਾਹਰੋਂ ਖਬਰਾਂ ਦੇ ਰਹੇ ਹਾਂ, ਹਰ ਰੋਜ਼ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਸਾਰਾ ਮੀਡੀਆ ਲੱਗਿਆ ਹੋਇਆ, ਕੋਈ ਪੇਰੂ ਦੇ ਜੰਗਲਾਂ 'ਚ, ਕੋਈ ਮੈਕਸੀਕੋ 'ਚ, ਕੋਈ ਗੁਆਟਾਮਾਲਾ 'ਚ ਕੋਈ ਮਰ ਰਹੇ ਨੇ, ਕੈਨੇਡਾ 'ਚ ਦੁਨੀਆ ਵਾਪਸ ਤੁਰ ਰਹੀ ਹੈ, ਅਮਰੀਕਾ ਤੋਂ ਫੜ ਫੜ ਕੇ ਭਜਾ ਰਹੇ ਨੇ, ਯੂਰਪ ਦਾ ਮੰਦਾ ਹਾਲ ਹੈ। ਪੱਚੀ ਤੀਹ ਲੱਖ ਰੁਪਈਆ ਜਿਹੜਾ ਇਲੀਗਲ ਆਉਣ ਲਈ ਦਿੰਦੇ ਨੇ ਨਵਕਿਰਨ, ਸੱਤ ਪਰਸੈਂਟ 'ਤੇ ਜੇ ਪੱਚੀ ਤੀਹ ਹੋਵੇ ਤਾਂ ਘੱਟੋ ਘੱਟ ਪੌਣੇ ਦੋ ਲੱਖ ਸਾਲ ਦਾ ਵਿਆਜ ਹੈ, ਤਾਂ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਮਹੀਨਾ ਤੇ ਪੰਜ ਸੌ ਰੁਪਈਆ ਦਿਹਾੜੀ। ਹਾਲੇ ਵੀ ਲੋਕ ਫਸੀ ਜਾਂਦੇ ਨੇ, ਕਿਉਂ ਨਹੀਂ ਰੁਕ ਰਿਹਾ ਇਹ ਕੰਮ?
ਬਿਲਕੁਲ ਜੀ, ਇਹ ਮਸਲਾ ਹੈਗਾ ਜਿਹੜਾ ਬੜਾ ਗੰਭੀਰ ਹੈਗਾ ਕਿ ਅਜੇ ਵੀ ਇਹ ਰੁਕ ਨਹੀਂ ਰਿਹਾ ਔਰ ਜਿੱਡੀ ਵੱਡੀ ਪੱਧਰ ਦੇ ਉੱਤੇ ਡੌਂਕੀ ਲਾ ਕੇ ਵਿਦੇਸ਼ ਨੂੰ ਜਿਹੜਾ ਆ ਰਹੇ ਨੇ ਨੌਜਵਾਨ, ਉਹਦੇ 'ਚ ਏਜੰਟਾਂ ਦੇ ਵੱਲੋਂ ਬਹੁਤ ਰੁਪਈਆ ਗਾ ਜਿਹੜਾ ਉਹ ਹਾਸਲ ਕੀਤਾ ਜਾ ਰਿਹਾ। ਹੁਣ ਤਾਜ਼ਾ ਘਟਨਾ ਤਰਨਤਾਰਨ ਸ਼ਹਿਰ ਦੇ ਗੋਇੰਦਵਾਲ ਸਾਹਿਬ ਬਾਈਪਾਸ ਦੇ ਨੇੜੇ ਦੀ ਹੈ। ਉਸ ਕਲੋਨੀ ਦਾ ਸ਼ਮਿੰਦਰ ਸਿੰਘ ਆਪਣੇ ਲੜਕੇ ਨੂੰ ਅਮਰੀਕਾ ਭੇਜਦਿਆਂ ਜਿੱਥੇ ਬਿਆਲੀ ਲੱਖ ਰੁਪਈਆ ਗਵਾ ਬੈਠਾ, ਉੱਥੇ ਇੱਕ ਸਾਲ ਤੋਂ ਆਪਣੇ ਪੁੱਤ ਨਾਲ ਰਾਬਤੇ ਨੂੰ ਤਰਸ ਰਿਹਾ, ਜਿਹੜਾ ਹੁਣ ਡੰਕਰਾਂ ਦੇ ਕਬਜ਼ੇ 'ਚ ਦੱਸਿਆ ਜਾਂਦਾ ਹੈ।
ਹੋ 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 ਹੋ।
ਜਾਣਕਾਰੀ ਜਿੰਨੀ ਕੁ ਮਿਲੀ ਆ ਉਹਦੇ ਮੁਤਾਬਕ ਸ਼ਮਿੰਦਰ ਸਿੰਘ ਨੇ ਆਪਦੇ ਲੜਕੇ ਜਗਜੀਤ ਸਿੰਘ ਨੂੰ ਅਮਰੀਕਾ ਭੇਜਣ ਲਈ ਦੋ ਸਾਲ ਪਹਿਲਾਂ ਸ਼ਕਤੀ ਨਗਰ ਜਲੰਧਰ ਦੇ ਇੱਕ ਟਰੈਵਲ ਏਜੰਟ ਦੇ ਨਾਲ ਗੱਲਬਾਤ ਕੀਤੀ ਸੀ। ਉਹਨੇ ਗਾਹਾਂ ਹਰਿਆਣੇ ਦੇ ਬੰਦੇ ਨਾਲ ਸੰਪਰਕ ਕਰਾਇਆ ਔਰ ਉਹਨਾਂ ਨੂੰ ਚੌਦਾਂ ਲੱਖ ਰੁਪਈਆ ਪਹਿਲਾਂ ਦਿੱਤਾ, ਬਾਕੀ ਦੀ ਰਕਮ you U P I ਰਾਹੀਂ ਜਿਹੜੀ ਖਾਤਿਆਂ 'ਚ ਪਾਈ।
ਹੂੰ
ਔਰ ਅਗਸਤ ਦੇ ਵਿੱਚ ਇਹਨਾਂ ਨੇ ਜਗਜੀਤ ਸਿੰਘ ਨੂੰ ਸਿੱਧੇ ਅਮਰੀਕਾ ਭੇਜਣ ਦੀ ਥਾਂ ਮੈਕਸੀਕੋ ਭੇਜ ਦਿੱਤਾ, ਜਿੱਥੇ ਉਹ ਹੁਣ ਤੱਕ ਡੰਕਰਾਂ ਦੇ ਕਬਜ਼ੇ 'ਚ ਹੈ। ਇੱਕ ਸਾਲ ਤੋਂ ਪਰਿਵਾਰ ਦੇ ਨਾਲ ਜਗਜੀਤ ਸਿੰਘ ਦਾ ਸੰਪਰਕ ਨਹੀਂ ਹੋ ਸਕਿਆ ਔਰ ਉਦੋਂ ਬਾਅਦ ਵੀ ਪੈਸੇ ਉਹਨਾਂ ਨੇ ਮਤਲਬ ਦਿੱਤੇ ਨੇ। ਲੇਕਿਨ ਹੁਣ ਸਥਿਤੀ ਇਹ ਹੈ ਕਿ ਉਹ ਕਹਿੰਦੇ ਵੀ ਨਾ ਤਾਂ ਨਾਲੇ ਤਾਂ ਸਾਡਾ ਇੰਨਾ ਰੁਪਈਆ ਆ ਗਿਆ, ਬਿਆਲੀ ਲੱਖ ਰੁਪਈਆ ਹੁਣ ਤੱਕ ਉਹ ਲਾ ਚੁੱਕਿਆ ਪਰਿਵਾਰ, ਔਰ ਏਜੰਟ ਉਹਦੇ ਚੋਂ ਖਾ ਚੁੱਕੇ ਨੇ। ਸਾਰਾ ਮਸਲਾ ਪੁਲਿਸ ਕੋਲ ਵੀ ਪਹੁੰਚ ਚੁੱਕਿਆ, ਲੇਕਿਨ ਇਹਦੇ ਬਾਵਜੂਦ ਨਾ ਉਹਦੇ ਪੁੱਤ ਨੂੰ ਵਾਪਸ ਲਿਆਉਣ ਦੀ ਕੋਈ ਕੋਸ਼ਿਸ਼ ਹੋ ਰਹੀ ਹੈ, ਨਾ ਹੀ ਮਤਲਬ ਸਥਿਤੀ ਦਾ ਜਿਹੜਾ ਐਗਜ਼ੈਕਟ ਇਨਫੋਰਮੇਸ਼ਨ ਹੈ ਉਹ ਆ ਰਹੀ ਹੈ। ਗਿੱਲ ਸਾਹਿਬ, ਇਹ ਵਰਤਾਰਾ ਗਾ ਜਿਹੜਾ ਉਹ ਲਗਾਤਾਰ ਚੱਲ ਰਿਹਾ। ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਠੱਗੀਆਂ ਨੇ ਪੰਜਾਬੀਆਂ ਨੂੰ ਲੁੱਟ ਲਿਆ। ਇੱਕ ਪਾਸੇ ਬੜੀ ਇਹ ਗੱਲ ਤੁਹਾਡੇ ਵਰਗੇ ਸੁਹਿਰਦ ਵਿਅਕਤੀ ਔਰ ਸਾਡੇ ਸਮਾਜ ਦੇ ਜਿਹੜੇ ਵਿਦੇਸ਼ 'ਚ ਬੈਠੇ ਗਾਂਹ ਵਧੂ ਬੰਦੇ ਨੇ, ਉਹ ਕਹਿੰਦੇ ਨੇ ਕਿ ਭਾਈ ਜੇ ਆਉਣਾ ਇੱਕ ਨੰਬਰ 'ਚ ਆਓ, ਦੋ ਨੰਬਰ 'ਚ ਨਾ ਆਓ, ਜੇ ਆਉਣਾ ਤਾਂ ਕਿਸੇ ਢੰਗ ਦੇ ਨਾਲ ਆਓ, ਪਹਿਲਾਂ ਪੂਰੀ ਇਨਫੋਰਮੇਸ਼ਨ ਲਓ। ਲੇਕਿਨ ਫਿਰ ਵੀ ਇਹ ਏਜੰਟ ਬੜੇ ਚੁਸਤ ਨੇ ਜੀ, ਬੜਾ ਗੱਲ 'ਚ ਫਸਾਉਂਦੇ ਨੇ ਔਰ ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ ਨਾ ਵੀ ਸਾਨੂੰ ਸਿੱਧਾ ਅਮਰੀਕਾ ਭੇਜ ਰਿਹਾ ਇੱਕ ਮੈਕਸੀਕੋ ਦੇ ਜਾਂ ਪਨਾਮਾ ਦੇ ਜੰਗਲਾਂ ਦੇ ਰਾਹੀਂ ਦੀ ਜਿਹੜਾ ਜਾਂ ਸਮੁੰਦਰੀ ਰਸਤਿਆਂ ਦੇ ਰਾਹੀਂ ਦੀ ਸਾਨੂੰ ਮੌਤ ਦੇ ਮੂੰਹ ਧੱਕਿਆ ਜਾ ਰਿਹਾ।
ਹੂੰ
ਗੱਲਾਂ 'ਚ ਬੰਨ੍ਹ ਲੈਂਦੇ ਨੇ ਔਰ ਇਹ ਸਰਕਾਰਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਪੁਲਿਸ ਤੇ ਵੀ ਹੁੰਦੇ ਨੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ।
ਹੂੰ
ਜੀ
ਅੱਛਾ ਜੀ, ਹਰਚਰਨ ਸਿੰਘ ਭੁੱਲਰ ਦੀ ਦਿਓ ਖਬਰ ਕਿਵੇਂ ਹੈ?
ਹਰਚਰਨ ਸਿੰਘ ਭੁੱਲਰ ਹਾਈ ਕੋਰਟ ਪਹੁੰਚ ਗਿਆ ਜੀ।
ਹੂੰ
ਹਰਚਰਨ ਸਿੰਘ ਭੁੱਲਰ ਜਿਹੜਾ ਸਸਪੈਂਡਡ ਡੀਆਈਜੀ ਦੇ ਵੱਲੋਂ ਆਪਣੇ ਵਕੀਲਾਂ ਦੇ ਰਾਹੀਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਔਰ ਹਾਈ ਕੋਰਟ ਦੇ ਵਿੱਚ ਇਹਨੇ ਆਮਦਨ ਤੋਂ ਵੱਧ ਜਾਇਦਾਦ ਤੇ ਭ੍ਰਿਸ਼ਟਾਚਾਰ ਦੇ ਮਸਲਿਆਂ ਦੇ ਨੂੰ ਚੁਣੌਤੀ ਦਿੱਤੀ ਆ। ਸੀਬੀਆਈ ਨੇ ਭੁੱਲਰ ਨੂੰ ਉਹਦੇ ਕਥਿਤ ਸਹਿਯੋਗੀ ਜਿਹੜਾ ਕ੍ਰਿਸ਼ਨ ਸ਼ਾਰਦਾ ਇੱਕ ਕਬਾੜੀਏ ਕੋਲੋਂ ਰਿਸ਼ਵਤ ਮੰਗਣ ਦੇ ਦੋਸ਼ ਹੇਠ ਚੌਦਾਂ ਸੋਲਾਂ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ। ਭੁੱਲਰ ਨੇ ਸੀਬੀਆਈ ਦੇ ਕੇਸ ਦਰਜ ਕਰਨ ਖਿਲਾਫ ਔਰ ਇੱਕ ਤਾਂ ਚੁਣੌਤੀ ਦਿੱਤੀ ਆ ਵੀ ਸੀਬੀਆਈ ਤਾਂ ਜੀ ਮੈਨੂੰ ਫੜ ਹੀ ਨਹੀਂ ਸਕਦੀ। ਉਹ ਕਹਿੰਦੇ ਨਿਯਮਾਂ ਮੁਤਾਬਕ ਪੰਜਾਬ ਦੇ ਵਿੱਚ ਮੈਂ ਸੇਵਾ ਨਿਭਾ ਰਿਹਾ, ਸੀਬੀਆਈ ਜਿਹੜੀ ਹੈ ਉਹ Delhi Special Police Establishment Act ਦੇ ਤਹਿਤ ਮੈਨੂੰ ਪੰਜਾਬ ਸਰਕਾਰ ਦੀ ਆਗਿਆ ਤੋਂ ਬਿਨਾਂ ਫੜ ਨਹੀਂ ਸਕਦੀ, ਉਹ ਕਹਿੰਦੇ। ਔਰ ਡੀਆਈਜੀ ਭੁੱਲਰ ਨੇ ਇਸ ਗੱਲ ਨੂੰ ਚੁਣੌਤੀ ਦਿੱਤੀ ਹੈ ਕਿ ਸੀਬੀਆਈ ਦਾ ਮੈਨੂੰ ਫੜਨਾ ਹੀ ਗਲਤ ਹੈ। ਦੂਸਰਾ, ਉਹਨੇ ਇਹਨਾਂ ਕੇਸਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਚੁਣੌਤੀ ਜਿਹੜੀ ਉਹ ਦਿੱਤੀ ਆ। ਹੁਣ ਸਵਾਲ ਇਹ ਖੜਾ ਹੁੰਦਾ ਵੀ ਪੰਜਾਬ ਦੀ ਸਹਿਮਤੀ ਸਰਕਾਰ ਦੀ ਹੈ ਜਾਂ ਨਹੀਂ ਹੈ, ਇਹ ਤੋਂ ਵੀ ਅਹਿਮ ਕਿ ਕੀ ਇਹ ਸਾਰਾ ਮਸਲਾ ਹੈ ਨਹੀਂ ਸੀ। ਸੋ ਟੈਕਨੀਕਲੀ ਕੇਸ ਨੂੰ ਉਲਝਾ ਕੇ ਜਿਹੜਾ ਬਚਣ ਦੀ ਕੋਸ਼ਿਸ਼ ਦੇ ਵਿੱਚ ਹਰਚਰਨ ਭੁੱਲਰ ਨਜ਼ਰ ਆ ਰਿਹਾ ਹੈ, ਲੇਕਿਨ ਪ੍ਰੈਕਟੀਕਲੀ ਸਥਿਤੀ ਇਹ ਹੈ ਕਿ ਉਹਦੇ ਖਿਲਾਫ ਬਹੁਤ ਸਾਰੇ ਸਬੂਤ ਨੇ, ਕ੍ਰਿਸ਼ੂ ਤੋਂ ਬਹੁਤ ਸਾਰੇ ਸਬੂਤ ਮਿਲੇ ਨੇ, ਹੋਰ ਬਹੁਤ ਸਾਰੇ ਆਈਏਐਸ ਆਈਪੀਐਸ ਅਫਸਰਾਂ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ ਵੀ ਭੁੱਲਰ ਬਚਾਓ, ਜੇ ਭੁੱਲਰ ਟੰਗਿਆ ਗਿਆ ਪਤਾ ਨਹੀਂ ਕਿੰਨੇ ਕੁ ਹੋਰ ਦੀ ਗੱਲਬਾਤ ਆ ਗਈ ਜਿਹੜੀ ਉਹ ਅੱਗੇ ਵਧਣੀ ਹੈ। ਲੇਕਿਨ ਸਵਾਲ ਇਹ ਵੀ ਖੜਾ ਹੁੰਦਾ ਵੀ ਇੱਕ ਪਾਸੇ ਇਹ ਸੀਗਾ ਵੀ ਬਹੁਤ ਸਾਰੇ ਆਈਏਐਸ ਆਈਪੀਐਸ ਅਫਸਰਾਂ ਖਿਲਾਫ ਸਬੂਤ ਆ ਗਏ, ਤਾਂ ਉਹ ਉਹਨਾਂ ਤੱਕ ਗੱਲ ਕਿਉਂ ਨਹੀਂ ਗਈ, ਭੁੱਲਰ ਤੇ ਹੀ ਜਾ ਕੇ ਗੱਲ ਰੁਕ ਗਈ, ਇਹ ਤੋਂ ਗਾਂਹ ਗੱਲ ਕਿਉਂ ਨਹੀਂ ਵਧੀ ਜਿਵੇਂ ਅੱਗੇ ਆਮ ਕੇਸਾਂ 'ਚ ਹੁੰਦਾ। ਸੈਕਿੰਡ, ਪੰਜਾਬ ਵਿਜੀਲੈਂਸ ਬਿਊਰੋ ਉਦੋਂ ਬੜੀ ਸਰਗਰਮ ਸੀ ਵੀ ਸਾਨੂੰ ਚਾਹੀਦਾ ਜੀ ਰਿਮਾਂਡ ਛੇਤੀ, ਲੇਕਿਨ ਬਾਅਦ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਵੀ ਇਸ ਕੇਸ ਦੇ ਵਿੱਚ ਚੁੱਪ ਕਰਕੇ ਬੈਠ ਗਈ। ਸੋ ਇਹ ਵੀ ਸਵਾਲ ਖੜੇ ਹੁੰਦੇ ਨੇ ਜੀ।
ਧਰਮਿੰਦਰ ਦਾ ਦੇਹਾਂਤ ਹੋ ਗਿਆ ਜੀ?
ਬਿਲਕੁਲ ਜੀ, ਧਰਮਿੰਦਰ ਦਾ ਦੇਹਾਂਤ ਹੋ ਗਿਆ ਔਰ ਉਨਾਨਵੇਂ ਸਾਲ ਤੋਂ ਵੱਧ ਦੀ ਉਹਦੀ ਉਮਰ ਸੀ, ਨੱਬੇ ਸਾਲ ਪੂਰੇ ਹੋਣ ਵਾਲੇ ਹੀ ਸੀਗੇ, ਥੋੜੇ ਦਿਨ ਹੀ ਬਾਕੀ ਸੀ, ਲੇਕਿਨ ਨੱਬੇ ਸਾਲ ਪੂਰੇ ਹੋਣ ਤੋਂ ਪਹਿਲਾਂ ਹੀ ਧਰਮਿੰਦਰ ਦਾ ਅੱਜ ਦੇਹਾਂਤ ਹੋ ਗਿਆ। ਅੱਜ ਅੰਤਿਮ ਸੰਸਕਾਰ ਵੀ ਜਿਹੜਾ ਧਰਮਿੰਦਰ ਦਾ ਕਰ ਦਿੱਤਾ ਗਿਆ। ਐਤਕੀ ਜਿਹੜਾ ਧਰਮਿੰਦਰ ਦੇ ਸੰਸਕਾਰ ਦੀ ਖਬਰ ਬਹੁਤ ਲੇਟ ਮੀਡੀਆ ਤੱਕ ਪਹੁੰਚੀ, ਕਿਉਂਕਿ ਪਰਿਵਾਰ ਪਿਛਲੀ ਵਾਰ ਬਹੁਤ ਨਾਰਾਜ਼ ਹੋ ਗਿਆ ਸੀ। ਪਰ ਪਿਛਲੀ ਵਾਰ ਹੋਇਆ ਇਹ, ਕੁਝ ਦਿਨ ਪਹਿਲਾਂ ਧਰਮਿੰਦਰ ਦੀ ਸਿਹਤ ਵਿਗੜੀ, ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਹਦੀ ਜਿਹੜੀ ਸਥਿਤੀ ਹੈਗੀ ਉਹ ਬੜੀ ਨਾਜ਼ੁਕ ਸੀ, ਲੇਕਿਨ ਇਸੇ ਦਰਮਿਆਨ ਉਹਨਾਂ ਦੇ ਜਿਉਂਦਿਆਂ ਤੋਂ ਹੀ ਬਹੁਤ ਸਾਰੇ ਮੀਡੀਆ ਅਦਾਰਿਆਂ ਨੇ ਉਹਨਾਂ ਦੀ ਮੌਤ ਦੀ ਖਬਰ ਚਲਾ ਦਿੱਤੀ, ਜਿਹਦੇ ਕਰਕੇ ਅੱਜ ਪਰਿਵਾਰ ਨਾਰਾਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਜ਼ਰ ਆਇਆ ਜੀ। ਔਰ ਅੱਠ ਦਸੰਬਰ ਨੂੰ ਨੱਬੇਵਾਂ ਜਨਮ ਦਿਨ ਧਰਮਿੰਦਰ ਦਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਜਿਹੜੀ ਅੱਜ ਉਹ ਹੋਈ ਔਰ ਉਹਨਾਂ ਦਾ ਸੰਸਕਾਰ ਵੀ ਬੰਬੇ ਦੇ ਵਿੱਚ ਕਰ ਦਿੱਤਾ ਗਿਆ। ਔਰ ਧਰਮਿੰਦਰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਡਾਂਗੋ ਨਸਰਾਲੀ ਤੇ ਉਹਨਾਂ ਦਾ ਸਹੁਰਾ ਪਿੰਡ ਆ ਬਨਭੌਰਾ, ਤਾਂ ਇਹ ਮਾਲਵੇ ਦੇ ਤਿੰਨੋਂ ਪਿੰਡ ਇੱਕੋ ਕਤਾਰ ਦੇ ਵਿੱਚ ਨੇ। ਤੁਹਾਡਾ ਖੇਤਰ ਹੈ ਗਿੱਲ ਸਾਹਿਬ ਤਾਂ ਉੱਥੋਂ ਚੱਲ ਕੇ ਬੰਬੇ ਤੱਕ ਦਾ ਸਫ਼ਰ ਔਰ ਬਹੁਤ ਕੁਛ ਦਿਓਲ ਪਰਿਵਾਰ ਨੇ ਜਿਹੜਾ ਗਾ ਉਹ ਇਹਨਾਂ ਸਮਿਆਂ ਦੇ ਦੌਰਾਨ ਪ੍ਰਾਪਤ ਕੀਤਾ।
ਜੀ।
ਪੰਜਾਬੀਆਂ ਨੇ ਵੀ ਬੜਾ ਹਿੱਕ ਨਾਲ ਲਾਇਆ, ਪੰਜਾਬੀਆਂ ਨੇ ਬਹੁਤ ਪਿਆਰ ਇਸ ਪਰਿਵਾਰ ਨੂੰ ਜਿਹੜਾ ਉਹ ਦਿੱਤਾ। ਹਾਲਾਂਕਿ ਸਨੀ ਦਿਓਲ ਦੇ ਜਿੱਤਣ ਤੋਂ ਬਾਅਦ ਖੇਤੀ ਕਾਨੂੰਨਾਂ ਖਿਲਾਫ ਅੰਦੋਲਨ ਸਮੇਂ ਪਰਿਵਾਰ ਨੂੰ ਪੰਜਾਬੀਆਂ ਦੇ ਰੋਹ ਦਾ ਵੀ ਸਾਹਮਣਾ ਕਰਨਾ ਪਿਆ, ਲੇਕਿਨ ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਪੰਜਾਬੀਆਂ ਨੇ ਇਸ ਪਰਿਵਾਰ ਨੂੰ ਬਹੁਤ ਸਤਿਕਾਰ ਦਿੱਤਾ ਹੈ ਜੀ।
ਧੰਨਵਾਦ ਜੀ, ਤੇ ਕੱਲ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ।